ਉਹ ਕੀ ਹਾਲ ਚਾਲ ਆ ਬਈ? ਆਪਾਂ ਲੱਗਣਾ ਸੀਗਾ ਮੱਕੀ ਦਾ ਅਚਾਰ ਕੁਤਰਨ ਤੇ ਹੁਣ ਟਰੈਕਟਰ ਟਰਾਲੀ ਅੱਜ ਆਪਣਾ ਤਿਆਰ ਆ ਤੇ 2 ਕਿੱਲਿਆਂ ਦਾ ਅਚਾਰ ਆ। ਆਪਾਂ ਨੇ ਕੀ ਕਰਨਾ ਗਾ, ਸਾਰਾ ਫੈਕਟਰੀ ਦੇ ਵਿੱਚ ਹੀ ਲਾਉਣਾ ਗਾ। ਟਰੈਕਟਰ ਤਿਆਰ ਹੈਗਾ, ਕਿਉਂਕਿ ਸੀਗਾ ਬੈੱਡ ਵਗੈਰਾ ਟਰਾਲੀ ਦੇ ਲਾਉਣ ਵਾਲਾ ਸੀਗਾ, ਉਹ ਅੱਜ ਲਾਤਾ। ਉਹ ਲਾ ਕੇ ਇਹ ਤੋਂ ਬਾਅਦ ਚ ਰੈਡੀ ਆ ਤੇ ਸ਼ਾਮ ਨੂੰ ਆਉਣਗੇ ਹੜੰਬੇ ਵਾਲੇ, ਹੜੰਬੇ ਨਾਲ ਕੁਤਰ ਕੇ ਨਾ ਅਚਾਰ ਆਪਾਂ ਇਹਨਾਂ ਤੇ ਟਰਾਲੀਆਂ 'ਚ। ਆਪਾਂ ਪਹੁੰਚ ਗਏ ਖੇਤ ਤੇ ਲੇਬਰ ਵੀ ਆ ਗਈ ਤੇ ਜਿਹੜੀ ਝਿਰੀ ਆ ਹੁਣ ਹਨਾ ਮੱਕੀ ਦੇ ਵਿੱਚ ਉਹਨਾਂ ਨੇ ਸਟਾਰਟ ਕਰਤੀ ਦੇਣੀ। ਤੇ ਬਾਕੀ ਬਈ ਇੱਧਰਲੇ ਪਾਸੇ ਦਿਖਾ ਵੀ ਦਿੰਦਾ। ਤੇ ਟਰੈਕਟਰ ਟਰਾਲੀ ਸਾਡਾ ਤਿਆਰ ਆ ਤੇ ਇੱਕ ਤਾਂ ਇਹ ਸੈਂਟਰ 'ਚ ਮਾਰਨੀ ਆ ਝਿਰੀ ਆ ਵਿਚਾਲੇ, ਇੱਕ ਇਹਨਾਂ ਨੇ ਮਾਰ ਲਈ, ਮੰਨ ਕੇ ਚੱਲੋ ਵੀ ਇਹ ਦੱਲੇ ਮੱਲੇ ਆਪਾਂ ਕਹਿ ਦਿੰਦੇ ਆ, ਇੱਕ ਆਹ ਦੱਲੇ ਮੱਲੇ ਤੋਂ ਵੱਜ ਗਈ, ਆਹ ਸਾਰੀ ਝਿਰੀ ਵੱਜ ਗਈ ਇੱਧਰ। ਇਹ ਲੰਬੇ ਲੋਟ ਨੇ 2 ਕਿੱਲਿਆਂ ਦਾ ਨੇੜ ਹੈਗਾ। ਬਾਕੀ ਜਿਹੜੀ ਆ ਮੱਕੀ ਆ, ਇਹਦਾ ਅਚਾਰ ਪਊਗਾ ਬਈ ਅੜਕ ਕੇ, ਠੀਕ ਆ। ਤੇ 1 ਕਿੱਲੇ ਦੀ ਵਾਹੀ ਇੱਧਰ ਨੂੰ ਝਿਰੀ ਮਾਰਤੀ, 2 ਕਿੱਲਿਆਂ ਦੀ ਵਾਹੀ ਉੱਧਰ ਨੂੰ, ਤੇ ਫਿਰ ਟਾਈਮ ਨਾਲ ਕੰਮ ਹੈਗਾ ਜਿਹੜਾ ਨਿਬੜ ਜੂਗਾ। ਤੇ ਬਾਈ ਆਹ ਬਾਈ ਹੁਣੇ ਆਏ ਨੇ ਆਪਣੇ ਕੋਲ ਝਿਰੀ ਮਾਰਨ। ਤੇ ਮੱਕੀ ਦਾ ਕੰਮ ਹੁੰਦਾ ਥੋੜ੍ਹਾ ਜਿਹਾ ਸਖਤ ਹੀ ਆ। ਤੇ ਨਾਲ ਇੱਕ ਸਾਡੇ ਪਿੰਡ ਦਾ ਆਇਆ ਗਾ ਜੱਗੂ, ਉਹ ਵੀ ਦਿਖਾ ਦਿੰਨਾ। ਆ ਬੈਠੇ ਬਾਈ ਹੁਣੇ। ਤੇ ਨਾਲ ਇੱਕ ਬਾਈ ਅਸੀਂ ਲਿਆਂਦਾ ਜੱਗੂ।
ਨਾਲ ਲਿਆਂਦਾ ਜੱਗੂ।
ਹਾਂ, ਇਹ ਕਹਿੰਦਾ ਵੀ ਮੈਂ ਵੀ ਜਿੰਨਾ ਹੋਇਆ ਕੰਮ ਹਨਾ ਕਰਾ ਦੂੰਗਾ। ਮੈਂ ਕਿਹਾ ਚੱਲ ਠੀਕ ਆ। ਤੇ ਥੋੜ੍ਹਾ ਹੀ ਆ ਕੰਮ ਬਸ, ਆਹ ਟਰਾਲੀ 'ਚ ਜਦੋਂ ਵੜ ਗਿਆ, ਪੱਲੀ ਦੱਬਣੀ ਆ ਜਾਂ ਅਚਾਰ ਦਾ ਸਹੀ ਕਰਨਾ ਬਸ। ਹੈ ਵੀ ਜਵਾਕ, ਆਪਾਂ ਜ਼ੋਰ ਨਹੀਂ ਲਵਾਉਣਾ ਇਹਦਾ, ਹਨਾ ਜੱਗੂ? ਹਾਂ, ਬਸ ਇਹ ਬਾਈ ਹੁਣੇ ਲੱਗੇ ਬਾਈ ਇੱਧਰ ਝਿਰੀ ਮਾਰਨ। ਤੇ ਇੱਕ ਵੱਟ ਤੇ ਇੱਕ ਬੈੱਡ ਹੁੰਦਾ ਨਾ, ਤੇ ਉਹ ਲੈ ਜਾਂਦਾ ਇੱਕ ਇੱਕ ਬੰਦਾ। ਆ ਝਿਰੀ ਹੁਣ ਮਾਰਨ ਲੱਗੇ ਪਏ ਆ ਤੇ 1 ਘੰਟੇ 'ਚ ਇਹਨਾਂ ਨੇ ਝਿਰੀ 2 ਕਿੱਲਿਆਂ ਦੀ ਮਾਰ ਦੇਣੀ ਆ। ਤੇ ਕਿਉਂ ਇਹਨਾਂ ਦਾ ਕੰਮ ਹੀ ਇਹ ਆ, ਬਹੁਤ ਤੇਜ਼ ਹੁੰਦਾ ਕੰਮ ਬਾਈ। ਬਾਕੀ ਕੰਮ ਸੋਹਣਾ ਆ, 5 ਕੁ ਮਿੰਟਾਂ 'ਚ ਇੰਨੀ ਝਿਰੀ ਮਾਰਤੀ ਲੰਬੀ। ਜਿਹੜੀ ਬਾਈ ਝਿਰੀ ਵੱਜਦੀ ਹੁੰਦੀ ਆ ਹਨਾ, ਤੇ ਇਸ ਤਰ੍ਹਾਂ ਵੱਜਦੀ ਹੁੰਦੀ ਆ ਜਿਵੇਂ ਤੁਸੀਂ ਪਿੱਛੇ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਸ ਤਰ੍ਹਾਂ ਨੂੰ 2 ਕਿੱਲਿਆਂ ਦੀ ਆ ਤੇ ਸਾਰੀ ਝਿਰੀ ਮਾਰਤੀ। ਤੇ ਇਦੂੰ ਬਾਅਦ ਚ ਹੁਣ ਆਊਗਾ ਹੜੰਬਾ ਤੇ ਹੜੰਬੇ ਦੇ ਨਾਲ ਕੁਤਰੀ ਜਾਊ। ਉਦੂੰ ਬਾਅਦ ਚ ਆਊਗਾ ਗ੍ਰਾਈਂਡਰ। ਹੁਣ ਜਿਹੜਾ ਗ੍ਰਾਈਂਡਰ ਹੋਊ, ਕੱਲਾ ਕੱਲਾ ਸਿਆੜ ਆ ਜਿਹੜਾ ਉਹ ਲੈ ਜਾਊਗਾ ਤੇ ਸ਼ਾਮ ਤੱਕ 2 ਕਿੱਲਿਆਂ ਦਾ ਕੰਮ ਆ ਜਿਹੜਾ ਉਹ ਨਿਬੜ। ਲੱਗੇ ਅਚਾਰ ਹੁਣ ਬਣਾਉਣ ਤੇ ਸਾਡੇ ਮੁੰਡੇ ਵੀ ਆ ਗਏ ਇੱਧਰ। ਆ ਬੈਠਾ ਇੱਕ ਆਹ ਸੀ, ਇਹ ਆਲੂ ਵਾਲੀ ਜ਼ਮੀਨ 'ਚ ਮੱਕੀ ਸੀਗੀ ਆਪਣੀ ਤੇ ਉੱਥੇ ਲੱਗ ਗਏ, ਅਚਾਰ ਹੁਣ ਬਣਨ ਲੱਗ ਗਿਆ ਤੇ ਹੁਣ ਵਧੀਆ ਕੰਮ ਹੈਗਾ ਜਿਹੜਾ ਸਟਾਰਟ ਹੋ ਗਿਆ। ਤੇ ਪਹਿਲਾਂ ਇੱਥੋਂ ਨੁਕਸ ਪੈ ਗਿਆ ਸੀਗਾ ਮਸ਼ੀਨ 'ਚ, ਨੁਕਸ ਪੈਣ ਦੇ ਕਾਰਨ ਹੀ ਥੋੜ੍ਹਾ ਜਿਹਾ ਟਾਈਮ ਲੱਗ ਗਿਆ, ਤਾਂ ਕਰਕੇ ਲੇਟ ਹੋ ਗਏ। ਤੇ ਇੱਧਰ ਲੱਗੇ ਹੋਏ ਸਾਡੇ ਬੰਦੇ, ਇੱਥੋਂ ਦੀ ਰੁੱਖ ਲਾਉਂਦੇ ਆ। ਆਹ ਸੀ ਲੱਗੇ ਹੋਏ ਆ ਬਾਈ ਸਾਰੇ ਬੰਦੇ ਸਾਡੇ। ਇਸ ਤਰ੍ਹਾਂ ਰੁੱਖ ਆ ਜਿਹੜੇ ਲਾਉਣੇ ਬਹੁਤ ਔਖੇ ਆ।
ਇਸ ਤੋਂ ਬਾਅਦ ਚ ਆ ਗਿਆ ਗ੍ਰਾਈਂਡਰ। ਲਓ ਜੀ, ਗ੍ਰਾਈਂਡਰ ਆ ਗਿਆ ਤੇ ਇਹਦੇ ਨਾਲ ਹੁਣ ਅਚਾਰ ਆ ਜਿਹੜਾ ਟਰਾਲੀਆਂ ਭਰਾਂਗੇ। ਪਹਿਲਾਂ ਭਰੀਆਂ ਸੀਗੀਆਂ ਹੜੰਬੇ ਦੇ ਨਾਲ, ਕਿਉਂਕਿ ਝਿਰੀ ਮਾਰੀ ਸੀ ਹਨਾ। ਹੁਣ ਆ ਗ੍ਰਾਈਂਡਰ ਚੱਲੀ ਜਾਂਦਾ ਤੇ ਸਾਹਮਣੇ ਦਿਖਾਉਣਾ ਤੁਹਾਨੂੰ ਮੈਂ। ਆਹ ਦੇਖੋ, ਚੱਲੀ ਜਾਂਦਾ ਗ੍ਰਾਈਂਡਰ। ਅੱਜ ਹੋ ਤਾਂ ਤਾਂ ਨਹੀਂ ਗਈ, ਥੋੜਾ ਜਿਹਾ ਲੇਟ ਹੋ ਗਏ, ਲੇਟ ਹੋਣ ਕਾਰਨ ਥੋੜਾ ਜਿਹਾ ਲੇਟ ਚੱਲਿਆ ਕੰਮ। ਮੱਕੀ ਬਈ ਭਾਰੀ ਆਪਣੀ ਮੱਕੀ, ਹੁਣ ਦੇਖੋ ਤੁਹਾਡੇ ਸਾਹਮਣੇ ਆ, ਠੀਕ ਆ, ਸਾਰੀ ਭਾਰੀ ਆ ਮੱਕੀ। ਤੇ ਇੱਧਰ ਖੜਾ ਜੱਗੂ। ਕਿਵੇਂ ਆ ਜੱਗੂ? ਤੇ ਸਾਰੇ ਫੈਕਟਰੀ ਵਾਲਿਆਂ ਦੇ ਨਾਲ ਹੀ ਰੇਟ ਕਰਿਆ ਵਾ, ਠੀਕ ਆ। ਤੇ ਉੱਥੇ ਸਾਰੀ ਆ ਜਿਹੜੀ ਇਹ ਮੱਕੀ ਆਪਾਂ ਲਾਹ ਕੇ ਆਉਣੀ ਆ। ਤੇ ਹੁਣ ਗ੍ਰਾਈਂਡਰ ਚੱਲੀ ਜਾਂਦਾ, ਭਰ ਕੇ ਟਰਾਲੀਆਂ ਖੜਾ ਲਾਂਗੇ, ਸਵੇਰੇ ਲਾਹ ਆਵਾਂਗੇ। ਇੰਨੀ ਕੁ ਵੀਡੀਓ ਸੀ ਬਾਈ, ਸ਼ੇਅਰ ਜ਼ਰੂਰ ਕਰਿਓ।